ਇੱਕ ਸੱਜਣ ਨੇ ਸਾਡੇ, ਹੁਣ ਤਾਂ ਉਹਨਾਂ ਦੇ ਅੱਗੇ ਪੋਤਿਆਂ ਦਾ ਕਾਰੋਬਾਰ ਚੱਲਦਾ, ਦੁਬਈ ਰਹਿੰਦੇ ਸੀ। ਉਹਨਾਂ 'ਤੇ ਕਿਸੇ ਨੇ ਕਾਲਾ ਇਲਮ ਕਰਤਾ, ਕਾਲਾ ਜਾਦੂ। ਉਦੋਂ ਬੜਾ ਰੌਲਾ ਸੀ ਵੀ ਕਾਲਾ ਜਾਦੂ ਕਰ ਦਿੰਦੇ ਨੇ, ਕਾਲਾ ਇਲਮ ਕਰ ਦਿੰਦੇ ਨੇ, ਮਸਾਣੀ ਛੱਡ ਦਿੰਦੇ ਨੇ। ਉਹਨਾਂ 'ਤੇ ਕਿਸੇ ਨੇ ਛੱਡ ਦਿੱਤੀ। ਤਾਂ ਜਦੋਂ ਉਹਨਾਂ 'ਤੇ ਛੱਡੀ ਨਾ, ਜਿਹੜਾ ਮੌਲਵੀ ਰੱਖਿਆ ਸੀ ਕਿਸੇ ਨੇ ਕਰਵਾਇਆ, ਉਹ ਮੌਲਵੀ ਨੇ ਕਰ ਦਿੱਤਾ, ਪਰ ਉਹ ਉਹਨਾਂ 'ਤੇ ਅਸਰ ਨਹੀਂ ਹੋਇਆ। ਫਿਰ ਉਹ ਜਿਹੜੇ ਬੰਦੇ ਨੇ ਛਡਾਇਆ ਸੀ ਉਹਨਾਂ ਉੱਤੇ ਇਲਮ, ਮੁਸਲਮਾਨ ਸੀ। ਉਹ ਕਹਿੰਦਾ ਸੀ ਇਹਨਾਂ ਦੇ ਟਰਾਲੇ ਇੱਥੇ ਕਿਉਂ ਚੱਲਣ ਲੱਗ ਪਏ ਸਰਦਾਰਾਂ ਦੇ, ਇਹਨਾਂ ਨੂੰ ਉਜਾੜਨਾ ਇੱਥੋਂ। ਤਾਂ ਉਹ ਰਵਾਬ ਨੇ ਉਹਨਾਂ ਉੱਤੇ ਛੱਡ ਦਿੱਤਾ ਉਹ ਕਾਲਾ ਇਲਮ। ਜਦੋਂ ਕਾਲਾ ਇਲਮ ਛੱਡਿਆ, ਉਹ 'ਤੇ ਕੋਈ ਅਸਰ ਨਹੀਂ ਹੋਇਆ। ਤਾਂ ਫਿਰ ਉਹ ਮੌਲਵੀ ਨੂੰ ਆ ਕੇ ਕਹਿੰਦਾ ਮੈਂ ਸਰਦਾਰਾਂ ਦੇ ਗਿਆ ਸੀ, ਉਹਨਾਂ ਨੂੰ ਪੁੱਛਿਆ ਵੀ ਕਿਵੇਂ ਠੀਕ ਠਾਕ ਹੋ? ਕਹਿੰਦੇ ਚੜ੍ਹਦੀ ਕਲਾ। ਮੈਂ ਕਿਹਾ ਤੁਹਾਡੇ ਟਰਾਲੇ ਸਹੀ ਚੱਲਦੇ ਹੋ? ਕਹਿੰਦੇ ਬਿਲਕੁਲ ਠੀਕ। ਕਹਿੰਦਾ ਉਹਨਾਂ ਦਾ ਵਿਗੜਿਆ ਨਹੀਂ ਕੁਝ। ਤਾਂ ਉਹ ਮੌਲਵੀ ਕਹਿੰਦਾ ਫਿਰ ਇੱਦਾਂ ਦਾ ਇੱਕ ਇਲਮ ਹੈ ਮੇਰੇ ਕੋਲ, ਜੇ ਮੈਂ ਛੱਡ ਦਿੱਤਾ ਉਹਨਾਂ ਦੇ ਬੰਦੇ ਮਰ ਸਕਦੇ ਆ, ਜੇ ਮੈਂ ਛੱਡਿਆ ਉਹਨਾਂ ਦੇ ਟਰਾਲੇ ਪਲਟ ਜਾਣਗੇ, ਘਰ 'ਚ ਅੱਗ ਲੱਗ ਸਕਦੀ ਹੈ। ਉਹ ਕਹਿੰਦਾ ਜੋ ਮਰਜ਼ੀ ਹੋਵੇ, ਉਹ ਸਰਦਾਰਾਂ ਦਾ ਵਿਗੜਨਾ ਚਾਹੀਦਾ, ਆਹ ਸ਼ਹਿਰ 'ਚੋਂ ਵੇਚ ਕੇ ਚਲੇ ਜਾਣ ਸਭ ਕੁਝ, ਮੇਰੇ ਇਕੱਲੇ ਦੀ ਟਰਾਂਸਪੋਰਟ ਚੱਲੇ। ਕਹਿੰਦਾ ਕੋਈ ਨਹੀਂ, ਛੱਡ ਦਿੰਦੇ। ਉਹਨੇ ਫਿਰ ਰਵਾਬ ਨੂੰ ਸਾਹਮਣੇ ਬਿਠਾ ਕੇ ਨਾ, ਇੱਦਾਂ ਦਾ ਇਲਮ ਸੀ, ਉਹਨੇ ਜਾਦੂ ਨਾਲ ਇੱਦਾਂ ਉੱਡਦੀ ਦਿਖਾਈ ਤੌੜੀ। ਕਹਿੰਦਾ ਇਹ ਹੁਣ ਉੱਥੇ ਡਿੱਗਣੀ ਜਾ ਕੇ, ਬੰਦੇ ਮਰਨਗੇ, ਟਰਾਲੇ ਪਲਟ ਜਾਣਗੇ। ਕਹਿੰਦਾ ਜਾਓ ਜੀ, ਕੱਲ੍ਹ ਪਤਾ ਕਰਿਓ। ਅਗਲੇ ਦਿਨ ਉਹ ਇੱਕ ਦਿਨ ਛੱਡ ਕੇ ਰਵਾਬ ਗਿਆ ਸਰਦਾਰਾਂ ਦੇ ਦਫ਼ਤਰ। ਸਾਂਝ ਤਾਂ ਹੁੰਦੀ ਆ ਟਰਾਂਸਪੋਰਟ ਵਾਲਿਆਂ ਦੀ। ਉੱਥੇ ਕੋਲ ਜਾ ਕੇ ਬਹਿ, ਕਹਿੰਦਾ ਸਰਦਾਰ ਜੀ ਹੋਰ ਸੁਣਾਓ, ਸਤਿ ਸ੍ਰੀ ਅਕਾਲ। ਉਹ ਕਹਿੰਦਾ ਸਤਿ ਸ੍ਰੀ ਅਕਾਲ। ਕਹਿੰਦਾ ਕਾਰੋਬਾਰ ਕਿੱਦਾਂ? ਕਹਿੰਦਾ ਚੜ੍ਹਦੀ ਕਲਾ। ਕਹਿੰਦਾ ਕੋਈ ਟਰਾਲਾ ਟਰੂਲਾ ਸੁਣਿਆ ਤੁਹਾਡਾ ਪਲਟ ਗਿਆ? ਉਹ ਕਹਿੰਦਾ ਸਾਡਾ ਕੋਈ ਟਰਾਲਾ ਨਹੀਂ ਪਲਟਿਆ। ਕਹਿੰਦਾ ਸੁਣਿਆ ਵੀ ਤੁਹਾਡੇ ਘਰ ਟਰਾਲਾ ਕੋਈ ਪਲਟ ਗਿਆ, ਅੱਗ ਵੀ ਲੱਗ ਗਈ। ਉਹ ਕਹਿੰਦਾ ਸਾਡੇ ਕੋਈ ਨਹੀਂ ਅੱਗ ਲੱਗੀ, ਨਾ ਘਰ 'ਚ ਕੋਈ ਅੱਗ ਲੱਗੀ, ਨਾ ਟਰਾਲਾ ਪਲਟਿਆ, ਨਾ ਕੋਈ ਬੰਦੇ ਨੂੰ ਸੱਟ ਚੋਟ, ਕੁਛ ਵੀ ਨਹੀਂ ਹੋਇਆ, ਸਾਡੇ ਤਾਂ ਚੜ੍ਹਦੀ ਕਲਾ। ਕਹਿੰਦਾ ਸੱਚਮੁੱਚ? ਕਹਿੰਦਾ ਹਾਂਜੀ। ਉਹ ਕਹਿੰਦਾ ਇਹ ਨਹੀਂ ਹੋ ਸਕਦਾ। ਫਿਰ ਚਲਾ ਗਿਆ, ਜਾ ਕੇ ਮੌਲਵੀ ਨੂੰ ਕਹਿੰਦਾ ਪੈਸੇ ਇੱਧਰ ਕੱਢ। ਕਹਿੰਦਾ ਸਰਦਾਰਾਂ ਦਾ ਨਹੀਂ ਕੁਝ ਵਿਗੜਿਆ। ਕਹਿੰਦਾ ਕਿਉਂ? ਕਹਿੰਦਾ ਇਹ ਤਾਂ ਤੂੰ ਜਾ ਕੇ ਪੁੱਛ, ਮੈਂ ਜਾ ਕੇ ਪੁੱਛ ਕੇ ਆਇਆ, ਕੁਝ ਨਹੀਂ ਵਿਗੜਿਆ ਉਹਨਾਂ ਦਾ। ਉਹ ਮੌਲਵੀ ਕਹਿੰਦਾ ਚਲੋ ਮੈਨੂੰ ਨਾਲ ਲੈ ਕੇ ਚਲੋ। ਜਦੋਂ ਸਰਦਾਰਾਂ ਦੀ ਟਰਾਂਸਪੋਰਟ 'ਤੇ ਆਇਆ, ਅੰਦਰ ਪੈਰ ਰੱਖਣ ਲੱਗਾ, ਉਹਨੂੰ ਐਂ ਲੱਗਾ ਜਿਵੇਂ ਕਿਸੇ ਨੇ ਧੱਕਾ ਮਾਰਿਆ ਹੋਵੇ, ਪਿੱਛੇ ਹੋ ਗਿਆ। ਕਹਿੰਦਾ ਜੀ ਅੰਦਰ ਨਹੀਂ ਮੈਂ ਜਾ ਸਕਦਾ। ਕਹਿੰਦਾ ਕਿਉਂ? ਕਹਿੰਦਾ ਇਹਨਾਂ ਦੀ ਦਹਿਲੀਜ਼ ਉੱਤੇ ਨਾ ਕੋਈ ਪਾਕ ਇਲਮ ਦਾ ਪਹਿਰਾ ਆ, ਮੈਂ ਨਾ ਪਾਕ ਇਰਾਦਾ ਆਦਮੀ ਬੰਦਾ ਇਹਨਾਂ ਦੇ ਅੰਦਰ ਨਹੀਂ ਜਾ ਸਕਦਾ। ਕਹਿੰਦਾ ਸਰਦਾਰ ਨੂੰ ਬਾਹਰ ਸੱਦ। ਉਹ ਸਰਦਾਰ ਸਾਹਿਬ ਬਾਹਰ ਆਏ। ਉਹ ਕਹਿੰਦਾ ਮੌਲਵੀ ਸਾਹਿਬ ਲੰਘ ਆਓ। ਉਹ ਕਹਿੰਦਾ ਨਹੀਂ, ਮੈਂ ਅੰਦਰ ਨਹੀਂ ਆ ਸਕਦਾ। ਕਹਿੰਦਾ ਮੈਂ ਨਾਪਾਕ ਇਰਾਦਾ ਆਦਮੀ, ਤੁਹਾਡੇ ਦਰਵਾਜ਼ੇ 'ਚ ਪੈਰ ਰੱਖਣ ਲੱਗਿਆ ਐਂ ਲੱਗਾ ਜਿਵੇਂ ਕਿਸੇ ਨੇ ਧੱਕਾ ਮਾਰਿਆ ਹੋਵੇ, ਮੈਂ ਨਹੀਂ ਅੰਦਰ ਆ ਸਕਦਾ। ਕਹਿੰਦਾ ਸਰਦਾਰ ਜੀ ਸੱਚੋ ਸੱਚ ਦੱਸੋ, ਤੁਸੀਂ ਕਿਹੜੇ ਮੰਤਰ ਦਾ ਜਾਪ ਕਰਦੇ ਹੋ? ਤੁਹਾਡੇ ਕੋਲ ਕੋਈ ਮੰਤਰ ਹੈ? ਇੱਥੇ ਉਸ ਮੰਤਰ ਦਾ ਪਹਿਰਾ ਮੈਨੂੰ ਨਜ਼ਰ ਆਉਂਦਾ ਘਰ 'ਚ।
ਤਾਂ ਸਰਦਾਰ ਜੀ ਬੋਲ ਪਏ, ਕਹਿੰਦੇ ਹਾਂ ਮੰਤਰ ਦਾ ਤਾਂ ਪਹਿਰਾ ਹੈ। ਕਹਿੰਦੇ ਜੀ ਕਿਹੜਾ ਮੰਤਰ ਹੈ? ਕਹਿੰਦਾ ਅਸੀਂ ਮੰਤਰ ਜਪੀਦਾ, ਸਾਡੇ ਤਾਂ ਹਰ ਟਰੱਕ ਦਾ ਡਰਾਈਵਰ ਵੀ ਉਹ ਮੰਤਰ ਜਪਦਾ, ਹਰ ਟਰਾਲੇ ਵਿੱਚ ਲਿਖ ਕੇ ਅਸੀਂ ਮੰਤਰ ਲਾਇਆ। ਸਾਡੇ ਘਰ ਵਿੱਚ ਤਾਂ ਜਦੋਂ ਬੱਚਾ ਬੋਲਣਾ ਸਿੱਖਦਾ, ਸਭ ਤੋਂ ਪਹਿਲਾਂ ਅਸੀਂ ਬੱਚੇ ਨੂੰ ਮੰਤਰ ਹੀ ਉਹ ਯਾਦ ਕਰਾਈਦਾ। ਤਾਂ ਮੌਲਵੀ ਕਹਿੰਦਾ ਉਹ ਕਿਹੜਾ ਮੰਤਰ ਹੈ? ਕਹਿੰਦਾ ਜਦੋਂ ਸਾਡੇ ਘਰ 'ਚ ਬੱਚਾ ਬੋਲਣਾ ਸਿੱਖਦਾ ਨਾ, ਅਸੀਂ ਸਭ ਤੋਂ ਪਹਿਲਾਂ ਬੱਚੇ ਨੂੰ ਉਹ ਮੰਤਰ ਯਾਦ ਕਰਾਈਦਾ। ਉਹ ਮੰਤਰ ਕਿਹੜਾ? ਫਿਰ ਸਰਦਾਰ ਜੀ ਨੇ ਬੋਲ ਕੇ ਸੁਣਾਇਆ, ਕਹਿੰਦਾ ਇੱਕ ਓੰਕਾਰ ਸਤਨਾਮ, ਪੜੋ, ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੌਲਵੀ ਕਹਿੰਦਾ ਇਹ ਕਿਹੜਾ ਮੰਤਰ ਹੈ? ਕਹਿੰਦਾ ਇਹ ਮੂਲ ਮੰਤਰ ਹੈ, ਸਾਡੇ ਘਰ 'ਚ ਹਰ ਬੱਚਾ ਜਪਦਾ। ਜਦੋਂ ਬੱਚਾ ਬੋਲਣਾ ਸਿੱਖਦਾ ਸੀ ਪਹਿਲਾਂ ਸਿਖਾਈਦਾ ਹੀ ਇਹ ਹੈ। ਅਸੀਂ ਤਾਂ ਘਰ ਵਿੱਚ ਭੋਜਨ ਪ੍ਰਸ਼ਾਦਾ ਸਾਡੇ ਬੀਬੀਆਂ ਬਣਾਉਣ ਲੱਗੀਆਂ ਪਹਿਲਾਂ ਇਹ ਮੰਤਰ ਜਪਦੀਆਂ, ਅਸੀਂ ਤਾਂ ਭੋਜਨ ਛਕਣ ਲੱਗੇ ਹਾਂ ਪਹਿਲਾਂ ਇਹ ਜਪੀਦਾ। ਜਦੋਂ ਇੰਨੀਆਂ ਗੱਲਾਂ ਕਹੀਆਂ, ਉਹ ਮੌਲਵੀ ਕਹਿੰਦਾ ਜਿੱਥੇ ਇੰਨਾ ਮੰਤਰ ਦਾ ਇਸ ਦਾ ਪਹਿਰਾ ਹੋਵੇ ਉੱਥੇ ਕੋਈ ਮਾੜੀ ਚੀਜ਼ ਅਸਰ ਨਹੀਂ ਕਰ ਸਕਦੀ। ਮੌਲਵੀ ਨੇ ਕੰਨਾਂ ਨੂੰ ਹੱਥ ਲਾ ਕੇ ਕਿਹਾ ਤੋਬਾ ਅੱਲਾ ਖੁਦਾ ਹਜ਼ਰਤ ਦੀ, ਇਹ ਵਕਮ ਸਰਦਾਰ ਸਾਹਿਬ ਤੁਹਾਡੇ ਘਰ ਵਿੱਚ ਇਸ ਮੰਤਰ ਦਾ ਪਹਿਰਾ ਹੈ ਤੇ ਅੱਜ ਮੈਨੂੰ ਮਹਿਸੂਸ ਹੁੰਦਾ ਹੈ ਦੁਨੀਆ ਦਾ ਕੋਈ ਵੀ ਮੰਤਰ ਇਸ ਮੰਤਰ ਤੇ ਅਸਰ ਨਹੀਂ ਕਰ ਸਕਦਾ। ਜਿਹਦੇ ਘਰ ਵਿੱਚ ਮੂਲ ਮੰਤਰ ਜਪਿਆ ਜਾਂਦਾ ਹੈ ਉਹਦੇ ਉੱਤੇ ਹੋਰ ਕੋਈ ਮੰਤਰ ਚੱਲ ਹੀ ਨਹੀਂ ਸਕਦਾ ਕਦੇ। ਆਪਣੇ ਘਰ ਵਿੱਚ ਮੂਲ ਮੰਤਰ ਜਪੋ, ਤੁਰਦਿਆਂ ਫਿਰਦਿਆਂ ਜਪੋ, ਨੌਕਰੀ ਤੇ ਜਾਣ ਲੱਗਿਆਂ ਜਪੋ, ਬੱਚਿਆਂ ਨੂੰ ਕਹੋ ਸਕੂਲੇ ਜਾਣ ਲੱਗਿਆਂ ਜਪਣ। ਮੇਰਾ ਵਿਸ਼ਵਾਸ ਹੈ ਰੱਬ ਦੇ ਨਾਮ ਦਾ ਇਹ ਮੰਤਰ ਜਪੋਗੇ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ। ਲਿਖ ਕੇ ਦਿੱਤਾ ਪਾਤਸ਼ਾਹ ਨੇ, ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਇਹ ਮੰਤਰ ਦ੍ਰਿੜ ਕਰੋ, ਨਾਮ ਜਪੋ, ਫਿਰ ਇਹ ਜੀਵਨ ਜਨਮ ਸਫਲ ਹੋਏਗਾ। ਪਾਤਸ਼ਾਹ ਕਿਰਪਾ ਕਰਨ, ਭਾਈ ਜਗਦੀਪ ਸਿੰਘ ਜੀ ਇਸ ਸਮੁੱਚੇ ਪਰਿਵਾਰ ਨੂੰ, ਬੱਚਿਆਂ ਨੂੰ ਜੋੜ ਕੇ ਰੱਖਣ, ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਸਭ ਖੁਸ਼ੀਆਂ ਬਖਸ਼ਣ, ਨਾਮ ਸਿੱਖੀ ਸੇਵਾ ਸਿਮਰਨ। ਜਿਹਦੇ ਪੱਲੇ ਗੁਰੂ ਨੇ ਆਪਣੀ ਯਾਦ ਸਿੱਖੀ ਬਖਸ਼ਤੀ, ਉਹ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ। ਜਿਹਨੂੰ ਰੱਬ ਦਾ ਨਾਮ ਭੁੱਲ ਗਿਆ ਉਹਦੇ ਨਾਲ ਦਾ ਕੰਗਾਲ ਬੰਦਾ ਕੋਈ ਨਹੀਂ। ਜਿਹਦੇ ਕੋਲ ਸਿੱਖੀ ਨਹੀਂ ਹੈ ਉਹਦੇ ਨਾਲ ਦਾ ਕੋਈ ਕੰਗਾਲ ਨਹੀਂ, ਭਾਵੇਂ ਜਿੰਨੀ ਮਰਜ਼ੀ ਜ਼ਮੀਨ ਖਰੀਦ ਲੈ। ਇੱਥੇ ਮੈਂ ਤੁਹਾਨੂੰ ਵੱਡੇ ਵੱਡੇ ਲਾਦੀਆਂ ਦੇ, ਇਆਲੀ ਦੇ ਸਰਦਾਰ ਵਿਖਾ ਸਕਦਾ, ਕਿਉਂ ਮੇਰੇ ਨਾਲ ਤਾਂ ਸੰਪਰਕ ਰਹਿੰਦਾ ਪਿਛਲੇ ਪੱਚੀ ਸਾਲਾਂ ਤੋਂ। ਇੱਕ ਇੱਕ ਮੁੰਡਾ ਸੋਲਾਂ ਸੋਲਾਂ ਕਿੱਲੇ, ਔਰ ਚਿੱਟੇ 'ਤੇ ਕੋਈ ਲੱਗਾ ਹੋਇਆ, ਕੋਈ ਨਸ਼ੇ 'ਤੇ ਲੱਗਿਆ। ਕਿੰਨੇ ਸਾਲ ਤਾਂ ਲਾਦੀਆਂ ਦੇ ਨਾਲ ਪਿੰਡ ਉਹਨਾਂ ਦੀ ਜ਼ਮੀਨ, ਉਹ ਲੜਕਾ ਇੱਥੇ ਦਾਖਲ ਕਰਾਈ ਰੱਖਿਆ ਕਿੰਨੇ ਸਾਲ, ਅਖੀਰ ਇੱਥੋਂ ਛੱਡ ਕੇ ਸ਼ਹਿਰ ਚਲੇ ਗਏ। ਭਾਈ ਸਭ ਤੋਂ ਅਮੀਰੀ ਉਹਦੇ ਘਰ ਵਿੱਚ ਜਿਹਦੇ ਬੱਚੇ ਚੰਗੇ। ਬੱਚਿਆਂ ਨੂੰ ਨਾਮ ਨਾਲ ਜੋੜੋ, ਸਿੱਖੀ ਨਾਲ ਜੋੜੋ, ਚੰਗੇ ਗੁਣ ਦਿਓ, ਆਪਣੇ ਬੱਚਿਆਂ ਨੂੰ ਗੁਰੂ ਨਾਲ ਜੋੜ ਦਿਓ, ਫਿਰ ਉਹ ਬੰਦੇ ਅਮੀਰ ਹੋ ਜਾਂਦੇ। ਉਹਦੇ ਵਾਸਤੇ ਭੈਣੋ ਤੁਹਾਡਾ ਯੋਗਦਾਨ ਹੈ। ਚਾਹ ਭੋਜਨ ਪ੍ਰਸ਼ਾਦਾ ਰੋਟੀ ਬਣਾਉਂਦਿਆਂ waheguru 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 ਕਰੋ। ਜਦੋਂ ਬੱਚੇ ਲਈ ਪਰੌਂਠੀ ਤਿਆਰ ਕਰਨੀ ਨਾ, ਪਰੌਂਠਾ ਬਣਾਉਂਦਿਆਂ waheguru waheguru ਕਹਿ ਲਿਆ ਕਰੋ। ਜਦੋਂ ਦੁੱਧ ਦੀ ਬੋਤਲ ਬਣਾਉਣੀ waheguru waheguru ਕਹਿ ਦਿੱਤਾ। ਜਿਹਦੇ ਕੋਲ ਛੋਟਾ ਬੱਚਾ ਹੈ ਭੈਣ ਕੋਲ, ਉਹ ਆਪਣੇ ਬੱਚਿਆਂ ਨੂੰ ਚਾਹ ਦੁੱਧ ਪਿਲਾਉਣ ਲੱਗਿਆਂ, ਦੁੱਧ ਦੀ ਬੋਤਲ ਬਣਾਉਣ ਲੱਗਿਆਂ ਰੱਬ ਦਾ ਨਾਮ ਲਓ, ਉਹਦੇ 'ਤੇ ਅਸਰ ਹੋਏਗਾ। ਜੇ ਭਾਈ ਤੁਸੀਂ ਚਾਹ ਰੋਟੀ ਦੁੱਧ ਬਣਾਉਂਦੇ ਆ ਮੋਬਾਇਲ ਹੀ ਵੇਖਣੇ ਨੇ, ਫਿਰ ਤੁਹਾਡਾ ਭਲਾ ਕੌਣ ਕਰ ਸਕਦਾ? ਆ ਫਿਰ ਬੀਬੀਆਂ ਕਹੇ ਜਿੱਦ ਬਹੁਤ ਕਰਦਾ ਬਾਬਾ ਜੀ ਇਹ, ਮਾੜਾ ਜਿਹਾ ਜਿੱਦ ਬਹੁਤ ਕਰਦਾ। ਮੈਂ ਜਦੋਂ ਇਹਨੂੰ ਦੁੱਧ ਪਿਲਾਉਂਦੀ ਸੀ ਇੱਕ ਹੱਥ 'ਚ ਮੋਬਾਇਲ, ਉਹ ਜਿੱਦ ਹੀ ਚੱਲਣੀ, ਇੱਧਰ ਗੁੱਠਾ ਮੋਬਾਇਲ ਹੀ ਚੱਲੀ ਜਾਂਦਾ। ਤਾਂ ਉਹ ਬੱਚੇ ਨੂੰ ਧਿਆਨ ਉਦੋਂ ਰੱਬ ਵੱਲ ਧਿਆਨ ਜੋੜੋ। ਭਾਈ ਬੱਚੇ ਦੇ ਸਰੀਰ 'ਚ ਤੁਸੀਂ ਮੇਰੇ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਆ, ਬੱਚਾ ਛੋਟਾ ਨਾ ਰੋਟੀ ਖਾਂਦਾ, ਨਾ ਦਾਲ ਖਾਂਦਾ, ਨਾ ਪ੍ਰਸ਼ਾਦੇ, ਨਾ ਉਹ ਚੀਜ਼ਾਂ ਥੋੜ੍ਹੀ, ਦੁੱਧ ਨਾਲ ਹੀ ਖੂਨ ਬਣੀ ਜਾਂਦਾ ਸਰੀਰ 'ਚ। ਮਾਂ ਦਾ ਦੁੱਧ ਖੂਨ ਬਣੀ ਜਾਂਦਾ ਸਰੀਰ 'ਚ, ਉਹਦੇ ਵਿੱਚ ਅਸਰ ਹੋਣਾ। ਜੇ ਮਾਂ ਜਪਣ ਵਾਲੀ ਹੈ, ਰੱਬ ਦਾ ਨਾਮ ਲੈਂਦੀ ਹੈ, ਫਿਰ ਭਾਈ ਅਸਰ ਹੋਣਾ ਹੀ ਹੋਣਾ। ਇਸ ਲਈ ਭੈਣੋ ਤਾਂ ਤੁਹਾਨੂੰ ਬੇਨਤੀ ਕਰੀਦੀ, ਚਾਹ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਵੀ ਰੱਬ ਦਾ ਨਾਮ ਸਿਰ ਢੱਕ ਕੇ ਜ਼ਰੂਰ ਲਓ, ਸਤਿਨਾਮ ਸ੍ਰੀ waheguru. ਫਿਰ ਮਹਾਰਾਜ ਦੀ ਕਿਰਪਾ ਹੋਣੀ। ਸਾਡੇ ਕੋਲ ਬਹੁਤ ਲੋਕ ਆਉਂਦੇ, ਕਲੇਸ਼ ਨਹੀਂ ਮੁੱਕਦਾ, ਨਹੀਂ ਮੁੱਕਦਾ। ਮੈਂ ਕਿਹਾ ਰੋਟੀ ਭੋਜਨ ਪ੍ਰਸ਼ਾਦਾ ਰੱਬ ਦਾ ਨਾਮ ਲੈ ਕੇ ਬਣਾਉਣ ਲੱਗ ਜਾਓ, ਉਹ 'ਚ ਭਲਾ ਹੋ ਜਾਣਾ। ਆਹ ਪੁਰਾਣੀਆਂ ਬੀਬੀਆਂ ਬੈਠੀਆਂ ਬਜ਼ੁਰਗ, ਰੋਟੀ ਬਣਾਉਣ ਲੱਗਿਆਂ ਸਾਡੀ ਦਾਦੀ ਨੇ ਇੰਨਾ ਆਟਾ ਤੋੜ ਕੇ ਅਲੱਗ ਰੱਖ ਲੈਣਾ, ਅਸੀਂ ਵੇਖੀ ਜਾਣਾ। ਜਦੋਂ ਸਾਰੇ ਪ੍ਰਸ਼ਾਦੇ ਬਣ ਜਾਣੇ, ਇੰਨੀ ਤਹਿ ਲੱਗ ਜਾਣੀ ਸਾਰਿਆਂ ਦੀ, ਫਿਰ ਉਹ ਜਿਹੜਾ ਇੰਨਾ ਆਟਾ ਤੋੜਿਆ ਉਹਦੀ ਛੋਟੀ ਜਿਹੀ ਟਿੱਕੀ ਬਣਾ ਕੇ ਮਗਰੋਂ ਤਵੇ 'ਤੇ ਰੱਖ ਲੈਣੀ। ਉਹ ਬਣਾ ਕੇ ਕਿਸੇ ਬੱਚੇ ਨੂੰ ਕਹਿਣਾ ਜਾਂ ਆਪ ਇਹਨੂੰ ਤੋੜ ਕੇ ਪੁੱਤ ਉੱਪਰ ਚਿੜੀਆਂ ਨੂੰ ਪਾਇਆ ਕੋਠੇ 'ਤੇ, ਆ ਲਿਆ ਰੋਟੀ ਬਾਹਰ ਕੁੱਤੇ ਨੂੰ ਪਾਇਆ। ਇਹ ਧਰਮ ਸੀ। ਰੱਬ ਦਾ ਨਾਮ ਲਓ ਪਹਿਲਾਂ ਛਕਣ ਲੱਗਿਆਂ। ਜੀਵ ਜੰਤੂਆਂ ਪੰਛੀਆਂ ਨੂੰ ਵੀ ਰੋਟੀ ਪਾਉਣ ਦਾ ਮਤਲਬ ਇਹੀ ਸੀ ਵੀ ਰੱਬ ਦਾ ਨਾਮ ਚੇਤੇ ਆ ਰਿਹਾ। ਪੁੱਤ ਆਪਾਂ ਛਕਣਾ, ਪਹਿਲਾਂ ਉੱਪਰ ਪੰਛੀਆਂ ਨੂੰ ਪਾਇਆ। ਛੋਟਾ ਛੋਟੇ ਧਰਮ ਦੇ ਕਰਮ ਲੋਕਾਂ ਦੇ ਘਰ 'ਚ ਸੁੱਖ ਲਿਆਉਂਦੇ ਸੀ। ਸਾਧ ਸੰਗਤ, ਹੁਣ ਜੋ ਹਾਲਾਤ ਆ ਉਹ ਤੁਹਾਨੂੰ ਪਤਾ ਹੀ ਹੈ। ਕੁੱਤੇ ਨੂੰ ਰੋਟੀ ਰੋਟੀ ਪਾਉਣ ਵਾਲੀ ਤਾਂ ਗੱਲ ਛੱਡੋ, ਫਕੀਰ ਨੂੰ ਕਿਸੇ ਨੂੰ ਕੀ ਦੇਣੀ। ਹੁਣ ਤੇ ਕੰਮ ਹੀ ਪੱਕਾ ਚੱਲ ਪਿਆ ਨਾ, ਆਟਾ ਗੁੰਨ ਕੇ ਸਿੱਧਾ ਹੀ ਫਰਿੱਜ 'ਚ, ਸਿੱਧਾ ਹੀ ਫਰਿੱਜ 'ਚ ਰੱਖਿਆ ਹੁੰਦਾ, ਉਨਾ ਕੁ ਆਟਾ ਕੱਢਦੀਆਂ ਫਰਿੱਜ 'ਚੋਂ ਅਤੇ ਬਣਾਉਣ ਲੱਗਿਆਂ ਪਹਿਲਾਂ ਪੁੱਛਦੀਆਂ, ਤੁਸੀਂ ਕਿੰਨੀਆਂ ਰੋਟੀਆਂ ਖਾਓਗੇ, ਤੁਸੀਂ ਕਿੰਨੀਆਂ ਖਾਓਗੇ, ਪੁੱਛ ਪੁੱਛ ਕੇ ਰੋਟੀ ਬਣਦੀ ਹੈ। ਰੱਬ ਦਾ ਨਾਮ ਲੈਂਦੇ। ਵਾਧੂ ਰੋਟੀ ਬਣਾਓ, ਕਿਸੇ ਜੀਵ ਜੰਤੂ ਪੰਛੀ ਨੂੰ ਉੱਪਰ ਪਾਓ, ਬਾਹਰ ਕੋਈ ਜਾਨਵਰ ਉਹਨੂੰ ਪਾ ਦਿਓ, ਰੱਬ ਦਾ ਨਾਮ ਲਓ। ਪਰ ਇਹ ਵੀ ਭੁਲੇਖਾ ਨਹੀਂ ਪਾਲਣਾ ਵੀ ਕਾਲੇ ਕੁੱਤੇ ਨੂੰ ਰੋਟੀ ਪਾਉਣੀ ਹੈ, ਐਵੇਂ ਪਿੰਡ 'ਚ ਕੁੱਤਾ ਲੱਭਦੇ ਫਿਰੋਂ ਕਾਲਾ, ਜਿਹੜਾ ਮਰਜ਼ੀ ਆ ਜਾਓ ਉਹਨੂੰ ਪਾ ਦਿਓ, ਇੱਦਾਂ ਨਹੀਂ ਕੋਈ। ਜੇ ਕਿਸੇ ਕੋਲੋਂ ਪੁੱਛਣ ਜਾਓ, ਸ਼ਹਿਰ ਵਾਲੇ ਪੰਡਤਾਂ ਤੋਂ ਪੁੱਛੋਗੇ, ਉਹਨੇ ਕਹਿਣਾ ਕਾਲੇ ਕੁੱਤੇ ਨੂੰ ਪਾਓ ਸ਼ਨੀਵਾਰ ਰੋਟੀ। ਹੁਣ ਕਾਲਾ ਕੁੱਤਾ ਪਿੰਡ 'ਚ ਹੋਵੇ ਨਾ, ਫਿਰ ਕਿੱਦਣ ਲੱਭਣ ਜਾਓ। ਇਹ ਗੱਲ ਕਾਲੇ ਕੁੱਤੇ ਚਿੱਟੇ ਦੀ ਨਹੀਂ ਹੈ, ਗੱਲ ਸੀ ਵੀ ਰੱਬ ਦਾ ਨਾਮ ਲੈਣਾ। ਕਿਸੇ ਜੀਵ ਜੰਤੂ ਨੂੰ ਬੱਚਿਆਂ ਦੇ ਨਾਂ 'ਤੇ ਪੰਛੀਆਂ ਨੂੰ ਰੋਟੀ ਪਾਓ, ਰੱਬ ਤੁਹਾਨੂੰ ਚੇਤੇ ਆਵੇ, ਫਿਰ ਮਹਾਰਾਜ ਦੀ ਕਿਰਪਾ। ਇਹ ਛੋਟੀਆਂ ਛੋਟੀਆਂ ਗੱਲਾਂ ਨੇ, ਰੋਜ਼ ਤੁਹਾਡੀ ਜ਼ਿੰਦਗੀ ਵਿੱਚ ਕੰਮ ਆਉਣਗੀਆਂ। ਚਾਹ ਭੋਜਨ ਪ੍ਰਸ਼ਾਦਾ ਰੋਟੀ ਬਣਾਉਂਦੇ ਆ waheguru ਜ਼ਰੂਰ ਕਹੋ। ਇਹ ਨਾ ਹੋਵੇ ਗੋਭੀ ਸੜ ਗਈ ਚੁੱਲ੍ਹੇ 'ਤੇ, ਉਹ ਘਰ ਵਾਲਾ ਕਹਿੰਦਾ ਮੋਬਾਇਲ ਹੀ ਦੇਖੀ ਜਾਂਦੀ, ਇੱਧਰ ਸਬਜ਼ੀ ਸੜ ਗਈ, ਕਹਿੰਦੀ ਅੱਗ ਲੱਗੇ ਗੋਭੀ, ਇੱਧਰ ਅਨੁਪਮਾ ਮਰਨ ਲੱਗੀ ਸੀ। ਅਨੁਪਮਾ ਤਾਂ ਹੋਰ ਨਾਟਕ 'ਚ ਵੀ ਆ ਜਾਣੀ। ਇਸ ਲਈ ਉਹ ਮੈਂ ਨਹੀਂ ਕਹਿੰਦਾ ਮੋਬਾਇਲ ਨਾ ਵੇਖੋ, ਸਾਰੇ ਵੇਖਦੇ ਆ, ਪਰ ਜਦੋਂ ਵਿਹਲੇ ਆ ਦਸ ਮਿੰਟ ਤੋਂ ਅੱਧਾ ਘੰਟਾ ਕੋਈ ਚੀਜ਼ ਚੰਗੀਆਂ ਵੀ ਆਉਂਦੀਆਂ ਗੱਲਾਂ, ਰੋਟੀ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਨਹੀਂ ਵੇਖਣਾ, ਉਦੋਂ ਕੀ ਜਪਣਾ? ਸਤਿਨਾਮ ਸ੍ਰੀ waheguru. ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਸਭ ਦਾ ਧੰਨਵਾਦ। ਇਹ ਬੱਚਿਆਂ ਨਾਲ ਮੇਰਾ ਪਿਆਰ ਹੈ, ਪਾਤਸ਼ਾਹ ਕਿਰਪਾ ਬਖਸ਼ਿਸ਼ ਕਰਨ, ਇਹਨਾਂ ਨੂੰ ਜੋੜ ਕੇ ਰੱਖਣ, ਵਿੱਦਿਆ ਦਾਨ ਬਖਸ਼ਣ, ਗੁਰਸਿੱਖੀ ਜੀਵਨ ਬਖਸ਼ਣ, ਇਹ ਬੱਚੇ ਤਰੱਕੀਆਂ ਕਰਨ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਇਹਨਾਂ ਨੂੰ ਖੁਸ਼ੀਆਂ ਬਖਸ਼ਣ। ਸਭ ਦਾ ਧੰਨਵਾਦ, ਕਰੋੜਾਂ ਵਾਰ ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀਆਂ ਦਾ। ਤੁਸੀਂ ਸਾਰਿਆਂ ਨੇ ਪ੍ਰਸ਼ਾਦਾ ਪਾਣੀ ਛਕ ਕੇ ਜਾਣਾ, ਪਕੌੜੇ ਵੀ ਖਿਲਾਏ ਇਹਨਾਂ ਨੇ, ਪਕੌੜੇ ਖਾ ਲਏ ਆ, ਪ੍ਰਸ਼ਾਦਾ ਛਕ ਕੇ ਜਾਇਓ। ਮੈਨੂੰ ਛੁੱਟੀ ਬਖਸ਼ਿਓ। ਗੱਜ ਕੇ ਫਤਿਹ ਬੁਲਾਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।